ਸੋ ਪਹਿਲੀ ਵੋਟ ਭਾਈ ਅੰਮ੍ਰਿਤਪਾਲ ਜੀ ਨੂੰ ਪੈ ਚੁੱਕੀ ਆ। ਸੋ ਖਡੂਰ ਸਾਹਿਬ ਹਲਕੇ ਵਾਲਿਓ, ਕਿ ਬਾਰਡਰਾਂ ਤੇ ਡਟੇ ਹੋਏ ਫੌਜੀ ਜਵਾਨ ਦੇਖੋ ਕਿੱਡੀ ਦੂਰ ਆਪਣੇ ਪਰਿਵਾਰਾਂ ਤੋਂ ਦੂਰ ਬਾਰਡਰਾਂ ਤੇ ਡਟੇ ਹੋਏ ਨੇ, ਤਾਂ ਉੱਥੇ ਡਟੇ ਹੋਏ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦੇ ਰਹੇ ਨੇ। ਤਾਂ ਆਪਾਂ ਵੀ ਤਕੜੇ ਹੋ ਜਾਈਏ ਕਿ ਦੇਖੋ ਕਿ ਕਿੱਡੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਇਹ ਫੌਜੀ ਵੀਰ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇ ਰਹੇ ਨੇ। ਤਾਂ ਪਹਿਲੀ ਵੋਟ ਜਿਹੜੀ ਆ ਭਾਈ ਅੰਮ੍ਰਿਤਪਾਲ ਜੀ ਨੂੰ ਪੈ ਚੁੱਕੀ ਹੈ। ਅਸੀਂ ਵੀਡੀਓ ਪਾ ਰਹੇ ਹਾਂ, ਤੁਸੀਂ ਵੀਡੀਓ ਦੇਖੋ ਤੇ ਨਾਲੇ ਤੁਸੀਂ ਵਧਾਈਆਂ ਦੇ ਪਾਤਰ ਜੇ ਕਿ ਸ਼ੁਰੂਆਤ ਕਿਲ੍ਹਾ ਫਤਿਹ ਕਰਨ ਦੀ। ਤੇ ਜਦੋਂ ਕਿਲ੍ਹਾ ਫਤਿਹ ਕਰਨਾ ਹੋਵੇ ਨਾ, ਤਾਂ ਤੋਪ ਦਾ ਜੇ ਕਦੇ ਪਹੀਆ ਵੀ ਟੁੱਟ ਜਾਵੇ ਤਾਂ ਫਿਰ ਸਿੰਘ ਆਪਣੇ ਮੋਢੇ ਡਾਹ ਦਿੰਦੇ ਨੇ ਤੋਪਾਂ ਦੇ ਥੱਲੇ। ਤਾਂ ਜਦੋਂ ਇੱਕ ਗੋਲਾ ਚੱਲਦਾ ਸੀ ਤਾਂ ਸਿੰਘ ਸ਼ਹੀਦ ਹੋ ਜਾਂਦਾ ਸੀ, ਪਰ ਜਿੰਨੀ ਦੇਰ ਤੱਕ ਕਿਲ੍ਹਾ ਫਤਿਹ ਨਹੀਂ ਨਾ ਕੀਤਾ, ਉਨੀ ਦੇਰ ਤੱਕ ਸਿੰਘਾਂ ਨੇ ਉਹ ਤੋਪ ਨੂੰ ਕੁਝ ਹੋਣ ਨਹੀਂ ਦਿੱਤਾ। ਸੋ ਜਦੋਂ ਆਪਾਂ ਖਡੂਰ ਸਾਹਿਬ ਦਾ ਕਿਲ੍ਹਾ ਫਤਿਹ ਕਰਨਾ ਨਾ, ਤਾਂ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਆ। ਤਾਂ ਤੁਸੀਂ ਵੀ ਲਾਈਨ ਬੰਨ੍ਹ ਕੇ ਡਟੇ ਰਹੋ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਬਾਰਡਰਾਂ ਤੇ ਡਟੇ ਹੋਏ ਜਵਾਨ ਫੌਜੀ ਵੀਰਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਬਹੁਤ ਸਲੂਟ ਹੈ ਉਹਨਾਂ ਸਾਰੇ ਇੰਡੀਅਨ ਆਰਮੀ ਫੌਜੀ ਵੀਰਾਂ ਨੂੰ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇ ਕੇ ਤੇ ਨਸ਼ੇ ਨੂੰ ਰੋਕਣ ਦੀ ਮੁਹਿੰਮ ਵਿੱਚ ਆਪਣਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਾਂ ਪੈ ਰਹੀਆਂ ਨੇ ਤੇ ਮੈਨੂੰ ਦੋ ਚਾਰ ਲੀਡਰਾਂ ਦੇ ਫੋਨ ਆਏ ਵੀ ਗਿਆਨੀ, ਥੋੜਾ ਜਿਹਾ 2-4 ਮਿੰਟ ਸਾਰੇ ਬਾਡੇ ਬੋਲੋ। ਤੇ ਮੈਂ ਕਿਹਾ, ਗੁਰਮੁਖਾ, ਮੈਂ ਤਾਂ ਗ੍ਰੰਥੀ ਸਿੰਘ ਆ, ਤੁਹਾਡੇ ਸ਼ਾਦੀ ਹੋਵੇ, ਗਮੀ ਹੋਵੇ, ਸਾਡਾ ਕੰਮ ਤਾਂ ਆਨੰਦ ਸਾਹਿਬ ਪੜ੍ਹਨਾ ਹੈ। ਅਸੀਂ ਗੁਰੂ ਕੋਲੋਂ ਤੁਹਾਨੂੰ ਖੁਸ਼ੀ ਲੈ ਕੇ ਦੇਂਗੇ, ਅਸੀਂ ਵੋਟਾਂ ਦੀ ਅਪੀਲਾਂ ਕਰਨ ਵਾਲੇ ਗਿਆਨੀ ਨਹੀਂ। ਮੇਰੇ ਕੋਲ ਦੋ ਚਾਰ ਲੀਡਰ ਜਿਹੜੇ ਖਲੋਤੇ ਨਾ ਖਡੂਰ ਸਾਹਿਬ ਦੇ, ਉਹਨਾਂ ਸੰਪਰਕ ਕੀਤਾ, ਗਿਆਨੀ ਜੀ 2 ਮਿੰਟ ਦੀ ਪਾ ਦਿਓ। ਮੈਂ ਕਿਹਾ 5 ਦੀ ਪਾਓ, ਪਰ ਪਾਵਾਂਗਾ। ਗੁਰੂ ਤੁਹਾਨੂੰ ਆਨੰਦ ਬਖਸ਼ੇ ਤੇ ਆਨੰਦ ਮਿਲੇਗਾ ਗੁਰੂ ਕੋਲੋਂ, ਗੁਰੂ ਦੇ ਨਾਲ ਜੁੜੋ।
ਤੁਰਿਆ ਚੱਲ ਪੰਜਾਬ ਸਿਆਂ, ਬੜੀ ਲੰਮੀ ਵਾਟ ਐ, ਝੂਠ ਫਿਰੇ ਬੁੱਕਦਾ ਤੇ ਸੱਚਿਆਂ ਦੀ ਘਾਟ ਐ। ਨਸ਼ਿਆਂ ਨੇ ਪੀੜ੍ਹੀ ਤੇਰੀ ਕੀਤੀ ਬਰਬਾਦ ਐ, ਪੈਸੇ ਦਿਆਂ ਪੁੱਤਾਂ ਨੂੰ ਪੰਜਾਬ ਕਿੱਥੇ ਯਾਦ ਐ। ਲੁੱਟਦੇ ਨੇ ਜੋ ਸਾਲਾਂ ਤੋਂ, ਜੋ ਭੱਜਦੇ ਨੇ ਸਵਾਲਾਂ ਤੋਂ, ਪੰਜਾਬੀ ਕੌਮ ਨੂੰ ਖਤਰਾ ਹੈ ਇਹ ਦਿੱਲੀ ਦੇ ਦਲਾਲਾਂ ਤੋਂ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਜ ਕਾਕੜਾ। ਆਪ ਸਭ ਨੂੰ ਪਤਾ ਹੈ ਕਿ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਸੋ ਆਓ ਇਸ ਵਾਰ ਉਹਨਾਂ ਦਾ ਸਾਥ ਦਈਏ ਜਿਹੜੇ ਪੰਜਾਬ ਦੇ ਹੱਕ 'ਚ ਖਲੋਂਦੇ ਨੇ, ਪੰਜਾਬ ਦੀ ਆਵਾਜ਼ ਬਣਦੇ ਨੇ। ਸੋ ਇਸ ਵਾਰ ਵੋਟਾਂ ਪਾਉਣ ਲੱਗੇ ਇਹ ਯਾਦ ਰੱਖਿਓ ਕਿ ਪੰਜਾਬ ਨੂੰ ਨਸ਼ਿਆਂ ਦੇ ਵਿੱਚ ਕਿਹਨੇ ਧੱਕਿਆ, ਕਿਹਨੇ ਰੋਲਿਆ ਤੇ ਬਚਾਉਣ ਲਈ ਕੌਣ ਅੱਗੇ ਆਇਆ। ਸੋ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ, ਆਓ ਉਹਨਾਂ ਦੇ ਹੱਕ ਦੇ ਵਿੱਚ ਖਲੋਈਏ। ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ, ਉਹ ਚੋਣ ਲੜ ਰਹੇ ਨੇ। ਲੁਧਿਆਣਾ ਤੋਂ ਕਮਲਜੀਤ ਸਿੰਘ ਬਰਾੜ ਚੋਣ ਲੜ ਰਹੇ ਨੇ। ਇਸ ਵਾਰ ਜਦੋਂ ਵੋਟ ਪਾਓਗੇ ਤਾਂ ਇਹ ਯਾਦ ਰੱਖਿਓ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਜਿਹੜਾ 800 ਕਿਸਾਨ ਸਾਡਾ ਸ਼ਹੀਦ ਹੋਇਆ, ਉਹ ਯਾਦ ਰੱਖਿਓ। ਬਰਗਾੜੀ ਦੇ ਵਿੱਚ ਰੁਲਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਯਾਦ ਰੱਖਿਓ। ਬਹਿਬਲ ਕਲਾਂ ਗੋਲੀ ਕਾਂਡ ਯਾਦ ਰੱਖਿਓ। ਜਿਨ੍ਹਾਂ ਨੇ ਸਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਰੋਲਿਆ, ਉਹ ਯਾਦ ਰੱਖਿਓ। ਸਰਕਾਰੀ ਸ਼ਹਿ ਦੇ ਉੱਪਰ ਹੁੰਦਾ ਧੀਆਂ ਪੁੱਤਾਂ ਦੀ ਕੁੱਟਮਾਰ, ਉਹ ਯਾਦ ਰੱਖਿਓ। ਸੋ
ਲੋਕ ਸਭਾ ਚੋਣਾਂ 2024 ਦੇ ਖਾਸ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਉੱਥੇ ਹੀ ਅਮ੍ਰਿਤਪਾਲ ਸਿੰਘ ਨੂੰ ਪਹਿਲੀ ਵੋਟ ਪਈ ਹੈ ਪੰਜਾਬ ਦੇ ਵਿੱਚ। ਇਹ ਪਹਿਲੀ ਵੋਟ ਹੈ ਜੋ ਲੋਕ ਸਭਾ ਚੋਣਾਂ 2024 ਦੇ ਅਧੀਨ ਪਈ ਹੈ। ਤੇ ਦੋਸਤੋ, ਦੱਸ ਦਈਏ ਖਾਸ ਰਿਵਿਊਜ਼ ਤੇ ਇੰਟਰਵਿਊਜ਼ ਦੀ ਵੀ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਇਸ ਲਈ ਚੈਨਲ ਦੇ ਨਾਲ ਬਣੇ ਰਹਿਣਾ। ਪਰ ਪਹਿਲਾਂ ਦੇਖੋ ਇਹ ਖਾਸ ਅਪਡੇਟਸ।
ਸੋ ਪਹਿਲੀ ਵੋਟ ਭਾਈ ਅਮ੍ਰਿਤਪਾਲ ਜੀ ਨੂੰ ਪੈ ਚੁੱਕੀ ਆ। ਸੋ ਖਡੂਰ ਸਾਹਿਬ ਹਲਕੇ ਵਾਲਿਓ, ਕਿ ਬਾਰਡਰਾਂ ਤੇ ਡਟੇ ਹੋਏ ਫੌਜੀ ਜਵਾਨ ਦੇਖੋ ਕਿੱਡੀ ਦੂਰ ਆਪਣੇ ਪਰਿਵਾਰਾਂ ਤੋਂ ਦੂਰ ਬਾਰਡਰਾਂ ਤੇ ਡਟੇ ਹੋਏ ਨੇ, ਤਾਂ ਉੱਥੇ ਡਟੇ ਹੋਏ ਵੀ ਭਾਈ ਅਮ੍ਰਿਤਪਾਲ ਸਿੰਘ ਜੀ ਦਾ ਸਾਥ ਦੇ ਰਹੇ ਨੇ। ਤਾਂ ਆਪਾਂ ਵੀ ਤਕੜੇ ਹੋ ਜਾਈਏ ਕਿ ਦੇਖੋ ਕਿ ਕਿੱਡੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਇਹ ਫੌਜੀ ਵੀਰ ਭਾਈ ਅਮ੍ਰਿਤਪਾਲ ਸਿੰਘ ਦਾ ਸਾਥ ਦੇ ਰਹੇ ਨੇ। ਤਾਂ ਪਹਿਲੀ ਵੋਟ ਜਿਹੜੀ ਆ ਭਾਈ ਅਮ੍ਰਿਤਪਾਲ ਜੀ ਨੂੰ ਪੈ ਚੁੱਕੀ ਹੈ। ਅਸੀਂ ਵੀਡੀਓ ਪਾ ਰਹੇ ਹਾਂ, ਤੁਸੀਂ ਵੀਡੀਓ ਦੇਖੋ ਤੇ ਨਾਲੇ ਤੁਸੀਂ ਵਧਾਈਆਂ ਦੇ ਪਾਤਰ ਜੇ ਕਿ ਸ਼ੁਰੂਆਤ ਕਿਲ੍ਹਾ ਫਤਿਹ ਕਰਨ ਦੀ। ਤੇ ਜਦੋਂ ਕਿਲ੍ਹਾ ਫਤਿਹ ਕਰਨਾ ਹੋਵੇ ਨਾ, ਤਾਂ ਤੋਪ ਦਾ ਜੇ ਕਦੇ ਪਹੀਆ ਵੀ ਟੁੱਟ ਜਾਵੇ ਤਾਂ ਫਿਰ ਸਿੰਘ ਆਪਣੇ ਮੋਢੇ ਡਾਹ ਦਿੰਦੇ ਨੇ ਤੋਪਾਂ ਦੇ ਥੱਲੇ। ਤਾਂ ਜਦੋਂ ਇੱਕ ਗੋਲਾ ਚੱਲਦਾ ਸੀ ਤਾਂ ਸਿੰਘ ਸ਼ਹੀਦ ਹੋ ਜਾਂਦਾ ਸੀ, ਪਰ ਜਿੰਨੀ ਦੇਰ ਤੱਕ ਕਿਲ੍ਹਾ ਫਤਿਹ ਨਹੀਂ ਨਾ ਕੀਤਾ, ਉਨੀ ਦੇਰ ਤੱਕ ਸਿੰਘਾਂ ਨੇ ਉਹ ਤੋਪ ਨੂੰ ਕੁਝ ਹੋਣ ਨਹੀਂ ਦਿੱਤਾ। ਸੋ ਜਦੋਂ ਆਪਾਂ ਖਡੂਰ ਸਾਹਿਬ ਦਾ ਕਿਲ੍ਹਾ ਫਤਿਹ ਕਰਨਾ ਨਾ, ਤਾਂ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਆ। ਤਾਂ ਤੁਸੀਂ ਵੀ ਲਾਈਨ ਬੰਨ੍ਹ ਕੇ ਡਟੇ ਰਹੋ ਤਾਂ ਭਾਈ ਅਮ੍ਰਿਤਪਾਲ ਸਿੰਘ ਦਾ ਸਾਥ ਦਿਓ। ਬਾਰਡਰਾਂ ਤੇ ਡਟੇ ਹੋਏ ਜਵਾਨ ਫੌਜੀ ਵੀਰਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਬਹੁਤ ਸਲੂਟ ਹੈ ਉਹਨਾਂ ਸਾਰੇ ਇੰਡੀਅਨ ਆਰਮੀ ਫੌਜੀ ਵੀਰਾਂ ਨੂੰ, ਜਿਨ੍ਹਾਂ ਨੇ ਭਾਈ ਅਮ੍ਰਿਤਪਾਲ ਸਿੰਘ ਦਾ ਸਾਥ ਦੇ ਕੇ ਤੇ ਨਸ਼ੇ ਨੂੰ ਰੋਕਣ ਦੀ ਮੁਹਿੰਮ ਵਿੱਚ ਆਪਣਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਾਂ ਪੈ ਰਹੀਆਂ ਨੇ ਤੇ ਮੈਨੂੰ ਦੋ ਚਾਰ ਲੀਡਰਾਂ ਦੇ ਫੋਨ ਆਏ ਵੀ ਗਿਆਨੀ ਥੋੜਾ ਜਿਹਾ 2-4 ਮਿੰਟ ਸਾਰੇ ਬਾਰੇ ਬੋਲੋ। ਤੇ ਮੈਂ ਕਿਹਾ ਗੁਰਮੁਖਾ, ਮੈਂ ਤਾਂ ਗ੍ਰੰਥੀ ਸਿੰਘ ਆ, ਤੁਹਾਡੇ ਸ਼ਾਦੀ ਹੋਵੇ ਗਮੀ ਹੋਵੇ, ਸਾਡਾ ਕੰਮ ਤਾਂ ਆਨੰਦ ਸਾਹਿਬ ਪੜ੍ਹਨਾ ਹੈ। ਅਸੀਂ ਗੁਰੂ ਕੋਲੋਂ ਤੁਹਾਨੂੰ ਖੁਸ਼ੀ ਲੈ ਕੇ ਦੇਂਗੇ, ਅਸੀਂ ਵੋਟਾਂ ਦੀ ਅਪੀਲਾਂ ਕਰਨ ਵਾਲੇ ਗਿਆਨੀ ਨਹੀਂ। ਮੇਰੇ ਕੋਲ ਦੋ ਚਾਰ ਲੀਡਰ ਜਿਹੜੇ ਖਲੋਤੇ ਨਾ ਖਡੂਰ ਸਾਹਿਬ ਦੇ, ਉਹਨਾਂ ਸੰਪਰਕ ਕੀਤਾ, ਗਿਆਨੀ ਜੀ 2 ਮਿੰਟ ਦੀ ਪਾ ਦਿਓ। ਮੈਂ ਕਿਹਾ 5 ਦੀ ਪਾਓ, ਪਰ ਪਾਵਾਂਗਾ। ਗੁਰੂ ਤੁਹਾਨੂੰ ਆਨੰਦ ਬਖਸ਼ੇ ਤੇ ਆਨੰਦ ਮਿਲੇਗਾ ਗੁਰੂ ਕੋਲੋਂ, ਗੁਰੂ ਦੇ ਨਾਲ ਜੁੜੋ।
ਤੁਰਿਆ ਚੱਲ ਪੰਜਾਬ ਸਿਆਂ, ਬੜੀ ਲੰਮੀ ਵਾਟ ਹੈ, ਝੂਠ ਫਿਰੇ ਬੁੱਕਦਾ ਤੇ ਸੱਚਿਆਂ ਦੀ ਘਾਟ ਹੈ। ਨਸ਼ਿਆਂ ਨੇ ਪੀੜ੍ਹੀ ਤੇਰੀ ਕੀਤੀ ਬਰਬਾਦ ਹੈ, ਪੈਸੇ ਦਿਆਂ ਪੁੱਤਾਂ ਨੂੰ ਪੰਜਾਬ ਕਿੱਥੇ ਯਾਦ ਹੈ। ਲੁੱਟਦੇ ਨੇ ਜੋ ਸਾਲਾਂ ਤੋਂ, ਜੋ ਭੱਜਦੇ ਨੇ ਸਵਾਲਾਂ ਤੋਂ, ਪੰਜਾਬੀ ਕੌਮ ਨੂੰ ਖਤਰਾ ਹੈ ਇਹ ਦਿੱਲੀ ਦੇ ਦਲਾਲਾਂ ਤੋਂ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਜ ਕਾਕੜਾ। ਆਪ ਸਭ ਨੂੰ ਪਤਾ ਹੈ ਕਿ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਸੋ ਆਓ ਇਸ ਵਾਰ ਉਹਨਾਂ ਦਾ ਸਾਥ ਦਈਏ ਜਿਹੜੇ ਪੰਜਾਬ ਦੇ ਹੱਕ 'ਚ ਖਲੋਂਦੇ ਨੇ, ਪੰਜਾਬ ਦੀ ਆਵਾਜ਼ ਬਣਦੇ ਨੇ। ਸੋ ਇਸ ਵਾਰ ਵੋਟਾਂ ਪਾਉਣ ਲੱਗੇ ਇਹ ਯਾਦ ਰੱਖਿਓ ਕਿ ਪੰਜਾਬ ਨੂੰ ਨਸ਼ਿਆਂ ਦੇ ਵਿੱਚ ਕਿਹਨੇ ਧੱਕਿਆ, ਕਿਹਨੇ ਰੋਲਿਆ ਤੇ ਬਚਾਉਣ ਲਈ ਕੌਣ ਅੱਗੇ ਆਇਆ। ਸੋ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ, ਆਓ ਉਹਨਾਂ ਦੇ ਹੱਕ ਦੇ ਵਿੱਚ ਖਲੋਈਏ। ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ, ਉਹ ਚੋਣ ਲੜ ਰਹੇ ਨੇ। ਲੁਧਿਆਣਾ ਤੋਂ ਕਮਲਜੀਤ ਸਿੰਘ ਬਰਾੜ ਚੋਣ ਲੜ ਰਹੇ ਨੇ। ਇਸ ਵਾਰ ਜਦੋਂ ਵੋਟ ਪਾਓਗੇ ਤਾਂ ਇਹ ਯਾਦ ਰੱਖਿਓ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਜਿਹੜਾ 800 ਕਿਸਾਨ ਸਾਡਾ ਸ਼ਹੀਦ ਹੋਇਆ, ਉਹ ਯਾਦ ਰੱਖਿਓ। ਬਰਗਾੜੀ ਦੇ ਵਿੱਚ ਰੁਲਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਯਾਦ ਰੱਖਿਓ। ਬਹਿਬਲ ਕਲਾਂ ਗੋਲੀ ਕਾਂਡ ਯਾਦ ਰੱਖਿਓ। ਜਿਨ੍ਹਾਂ ਨੇ ਸਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਰੋਲਿਆ, ਉਹ ਯਾਦ ਰੱਖਿਓ। ਸਰਕਾਰੀ ਸ਼ਹਿ ਦੇ ਉੱਪਰ ਹੁੰਦਾ ਧੀਆਂ ਪੁੱਤਾਂ ਦੀ ਕੁੱਟਮਾਰ, ਉਹ ਯਾਦ ਰੱਖਿਓ।
ਸੋ ਦੋਸਤੋ, ਕਪੂਰਥਲਾ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਸ਼ੁਰੂ ਹੋ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਇਸ ਰੋਡ ਸ਼ੋਅ ਦਾ ਹਿੱਸਾ ਬਣੇ ਨੇ। ਵੱਡੀ ਗਿਣਤੀ ਦੇ ਵਿੱਚ ਵੱਡਾ ਇਕੱਠ ਹੈ, ਆਪ ਮੁਹਾਰੇ ਪਹੁੰਚੇ ਹੋਏ ਲੋਕ ਨੇ। ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਜੋ ਕਿ ਇਸ ਗੱਡੀ ਦੇ ਵਿੱਚ ਮੌਜੂਦ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ।
ਵੋਟਾਂ ਦੇ ਉਹ ਭਰਮ ਭੁਲੇਖੇ ਪਾਈ ਜਾਂਦੇ, ਉਹ ਤੋਂ ਸੁਚੇਤ ਰਹਿਣ।
ਬਾਪੂ ਜੀ, ਇੱਕ ਅਹਿਮ ਸਵਾਲ ਹੈ। ਵਿਪੱਖੀ ਪਾਰਟੀਆਂ ਕਹਿੰਦੀਆਂ ਵੀ ਉਹ ਕਹਿੰਦੇ ਸੰਵਿਧਾਨ ਨੂੰ ਨਹੀਂ ਮੰਨਦੇ, ਉਹਨਾਂ ਦਾ ਪਿਛੋਕੜ ਕੀ ਇਹ ਕਿਉਂ ਇਦਾਂ ਕਹਿੰਦੇ ਨੇ?
ਇਹ ਇਹੋ ਜਿਹੇ ਸਵਾਲ ਜੀ ਜਦੋਂ ਉਹ ਆਉਣਗੇ, ਬਾਹਰ ਆਉਣਗੇ, ਉਹਨਾਂ ਨੂੰ ਕਰਿਓ ਤੇ ਉਹਨਾਂ ਨੇ ਹੁਣ ਸੰਵਿਧਾਨ ਦੇ ਤਹਿਤ ਇਲੈਕਸ਼ਨ ਲੜ ਰਹੇ ਆ ਤੇ ਇਹੋ ਜਿਹੇ ਸਵਾਲ।
ਠੀਕ ਹੈ ਜੀ, ਦੋ ਹੀ ਦੋ, ਤੁਰੋ ਜੀ, ਤੁਰੋ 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 ਜੀ, ਤੁਰੋ। ਸਾਡੀ ਹੋ ਗਈ ਹੈ।
ਸੋ ਦੇਖ ਸਕਦੇ ਹੋ ਤੁਸੀਂ ਵੱਡਾ ਇਕੱਠ ਹੈ। ਕੀ ਕਹਿਣਾ ਚਾਹੋਗੇ ਜੀ?
ਮੈਂ ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ ਜੀ, ਪੰਥਕ ਦੀ, ਸਾਡੇ ਇਸ ਹਲਕੇ ਦੀ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਹੋਵੇ ਜੀ।
ਸੋ ਸੰਗਤ ਜੀ, ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਕਪੂਰਥਲੇ ਤੋਂ, ਜਿੱਥੇ ਕਿ ਰੋਡ ਸ਼ੋਅ ਨਿਕਲ ਰਿਹਾ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਦੇਖ ਰਹੇ ਹੋ ਤਰਸੇਮ ਸਿੰਘ ਜੀ, ਨਾਲ ਪਰਮਜੀਤ ਸਿੰਘ ਅਕਾਲੀ।
ਚਾਰ ਤੇ ਚਾਰ ਤੇ।
ਆ ਦੇਖ ਸਕਦੇ ਹੋ ਇਸ ਸਮੇਂ ਜੋ ਰੋਡ ਸ਼ੋਅ ਹੋਣਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਇੱਥੇ ਪਾਣੀ ਦੀ ਸੇਵਾ ਚੱਲ ਰਹੀ ਹੈ। ਇਹ ਵੀ ਨੌਜਵਾਨ ਤੋਂ ਪੁੱਛ ਲੈਂਦੇ ਹਾਂ। ਕੀ ਨਾਮ ਹੈ ਜੀ, ਕਿਹੜੇ ਪਿੰਡ ਤੋਂ ਸੇਵਾ ਜੀ ਇਹ, ਕਿੱਧਰੋਂ?
ਮੇਰਾ ਨਾਮ ਗੁਰਪ੍ਰੀਤ ਹੈ ਭਾਜੀ ਤੇ ਆਪਾਂ ਰਿਹਾਣਾ ਜੱਟਾਂ ਤੋਂ ਫਗਵਾੜੇ ਕੋਲੋਂ ਆਏ ਆ ਜੀ ਤੇ ਸੇਵਾ ਕਰ ਰਹੇ ਹਾਂ ਆਪਾਂ ਪਾਣੀ ਦੀ।
ਹਾਂਜੀ, ਇਹ ਤੁਸੀਂ ਆਪਣੇ ਵੱਲੋਂ ਕਰ ਰਹੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਹੈ?
ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਤੇ ਉਹਨਾਂ ਦੇ ਹੱਕ 'ਚ ਆਪਾਂ ਆਏ ਹਾਂ ਤੇ ਅਸੀਂ
ਨਹੀਂ, ਆਪ ਲੈ ਕੇ ਆਏ ਹੋ ਕਿ ਉਹਨਾਂ ਨੇ ਪੈਸੇ ਦਿੱਤੇ ਨੇ?
ਨਹੀਂ, ਅਸੀਂ ਆਪ ਲੈ ਕੇ ਆਏ ਹਾਂ ਜੀ।
ਹਾਂਜੀ ਭਾਜੀ, ਸੇਵਾ ਚੱਲ ਰਹੀ ਹੈ, ਸੇਵਾ।
ਹਾਂਜੀ ਹਾਂਜੀ ਹਾਂਜੀ।
ਆਪਣੇ ਵੱਲੋਂ ਸੇਵਾ ਕਰ
ਇਹ ਭਾਜੀ ਸੇਵਾ ਕੀਤੀ ਆ ਮੁੰਡਿਆਂ ਨੇ ਉਗਰਾਹੀ ਕਰਕੇ ਜੀ। ਹਾਂਜੀ,
ਮਤਲਬ ਸਾਰੇ ਲੋਕ ਸੰਗਤ ਆਪ ਮੁਹਾਰੇ ਸਭ ਕੁਝ ਕਰ ਰਹੇ ਨੇ।
ਇਹ ਹਾਂਜੀ, ਇਹ ਜਲ ਦੀ ਸੇਵਾ ਹੀ, ਜਲ ਤਾਂ ਹਰੇਕ ਜਗ੍ਹਾ ਚੱਲਦਾ, ਹਰੇਕ ਬੰਦਾ ਪੀਂਦਾ, ਜਿੱਦਾਂ ਗਰਮੀ ਚੱਲ ਰਹੀ ਹੈ ਜੀ।
ਨਹੀਂ, ਪਾਰਟੀਆਂ ਦੇ ਹੋਰਾਂ ਵੀ ਕਵਰੇਜ ਕਰਦੇ ਅਸੀਂ ਉੱਥੇ ਆਪ ਮੁੱਲ ਮੰਗਾਇਆ ਹੁੰਦਾ ਉਹਨਾਂ ਨੇ।
ਸਰ ਨਹੀਂ, ਮੁੱਲ ਨਹੀਂ, ਇਹ ਅਸੀਂ ਆਪਦੇ ਕੋਲੋਂ ਸੰਗਤ ਵੱਲੋਂ ਸੇਵਾ ਕੀਤੀ ਹੈ ਜੀ ਪਾਣੀ ਦੀ।
ਇਹ ਤਾਂ ਸੰਗਤ ਵੱਲੋਂ ਸੇਵਾ ਕੀਤੀ ਹੈ।
ਹਾਂਜੀ, ਜਲ ਵਾ ਜਿੱਦਾਂ ਗਰਮੀ ਨੂੰ।
ਤਾਂ ਮਤਲਬ ਉਹੀ ਮੇਰੇ ਕਹਿਣ ਦਾ ਮਤਲਬ ਸੀ ਆਪ ਮੁਹਾਰੇ ਸੰਗਤ ਕਰ ਰਹੀ ਆ।
ਹਾਂਜੀ ਭਾਜੀ, ਗਰਮੀ ਨੂੰ ਮੁੱਖ ਰੱਖਦੇ ਹੋਏ ਜਲ ਦੀ ਸੇਵਾ ਕਰ ਰਹੇ ਆ ਜੀ। ਠੀਕ ਹੈ ਜੀ, ਧੰਨਵਾਦ।
ਧੰਨਵਾਦ।